ਸੰਗਤ ਜੀ, ਦੁਨੀਆ ਦਾ ਰਾਜਾ ਉਹ ਹੈ ਜੋ ਡਰਾ ਧਮਕਾ ਕੇ ਆਪਣਾ ਰਾਜ ਕਾਇਮ ਕਰਦਾ ਹੈ, ਪਰ ਸੱਚੇ ਪਾਤਸ਼ਾਹ ਉਹ ਹਨ ਜੋ ਬਿਨਾਂ ਹਥਿਆਰਾਂ ਤੋਂ ਵੀ ਵੱਡੇ ਵੱਡੇ ਸ਼ੇਰਾਂ ਦਾ ਵੀ ਮਨ ਜਿੱਤ ਲੈਂਦੇ ਹੈ। ਇਹ ਉਹਨਾਂ ਦੀ ਬਖਸ਼ਿਸ਼ ਹੈ ਔਰ ਇਹ ਉਹਨਾਂ ਦੀ ਵਡਿਆਈ ਹੈ। ਅੱਜ ਆਪਾਂ ਸਤਿਗੁਰਾਂ ਦੀ ਉਹ ਸਾਖੀ ਸਰਵਣ ਕਰਨੀ ਹੈ ਜਿਸ ਵਿੱਚ ਇੱਕ ਗੁਰੂ ਜੀ ਨੇ ਇੱਕ ਖੂੰਖਾਰ ਜਾਨਵਰ ਸ਼ੇਰ ਦਾ ਉਧਾਰ ਕੀਤਾ ਹੈ। ਗੁਰੂ ਸਾਹਿਬ ਜੀ ਆਪਣੀਆਂ ਉਦਾਸੀਆਂ ਦੌਰਾਨ ਮਹਾਰਾਜ ਸੰਗਤਾਂ ਨੂੰ ਪਿੰਡਾਂ ਵਿੱਚੋਂ ਤਾਰਦੇ ਹਨ ਜਾ ਜਾ ਕੇ ਪਾਤਸ਼ਾਹ। ਉਹਨਾਂ ਦਾ ਅਵਤਾਰ ਹੋਇਆ ਹੈ ਦੁਨੀਆ ਦੇ ਭਲੇ ਵਾਸਤੇ। ਉਹਨਾਂ ਦਾ ਮਨੋਰਥ ਮਕਸਦ ਸਿਰਫ ਇੱਕ ਹੀ ਹੈ ਕਿ ਭੁੱਲੇ ਭਟਕੇ ਲੋਕਾਂ ਨੂੰ ਸਿੱਧੇ ਰਸਤੇ ਪਾਉਣਾ। ਇਹ ਉਹਨਾਂ ਦਾ ਮਨੋਰਥ ਹੈ। ਗੁਰੂ ਸਾਹਿਬ ਜੀ ਆਪਣੀਆਂ ਉਦਾਸੀਆਂ ਦੌਰਾਨ ਪਾਤਸ਼ਾਹ ਚਲਦੇ ਚਲਦੇ ਅੱਜ ਇੱਕ ਨਗਰ ਦੇ ਵਿੱਚ ਪਹੁੰਚੇ ਹਨ। ਇੱਥੋਂ ਪਾਤਸ਼ਾਹ ਨਗਰ ਦੇ ਕੋਲੋਂ ਲੰਘ ਰਹੇ ਹਨ ਤੇ ਗੁਰੂ ਜੀ ਅੱਜ ਪੱਛਮ ਵੱਲ ਚਾਲੇ ਪਾਏ ਹਨ ਮਹਾਰਾਜ ਜੀ ਨੇ। ਉਹਨਾਂ ਦੇ ਨਾਲ ਉਹਨਾਂ ਦਾ ਸੇਵਕ ਰਬਾਬੀ ਭਾਈ ਮਰਦਾਨਾ ਵੀ ਨਾਲ ਹੈ ਮਹਾਰਾਜ ਜੀ ਦੇ। ਤੇ ਗੁਰੂ ਜੀ ਉੱਥੋਂ ਤੁਰੇ ਜਾ ਰਹੇ ਹਨ ਸੰਗਤ ਜੀ। ਤੇ ਮਰਦਾਨਾ ਕਹਿਣ ਲੱਗਿਆ, ਮਹਾਰਾਜ ਪਾਤਸ਼ਾਹ, ਅੱਜ ਕਿਹੜੇ ਪਾਸੇ ਜਾਣਾ ਹੈ ਮਹਾਰਾਜ ਆਪਾਂ? ਗੁਰੂ ਜੀ ਕਹਿੰਦੇ, ਮਰਦਾਨਿਆ, ਅੱਜ ਚੱਲਣਾ ਆਪਾਂ ਪੱਛਮ ਵੱਲ ਜਾਣਾ ਹੈ, ਆਪਣਾ ਉੱਥੇ ਕੋਈ ਸੇਵਕ ਆਪਾਂ ਨੂੰ ਉਡੀਕ ਰਿਹਾ ਹੈ। ਉਹ ਕਹਿਣ ਲੱਗਿਆ, ਮਹਾਰਾਜ ਪਾਤਸ਼ਾਹ, ਅੱਗੇ ਤਾਂ ਜੰਗਲ ਹੈ, ਉੱਥੇ ਆਪਣਾ ਕਿਹੜਾ ਸੇਵਕ ਹੈ ਗੁਰੂ ਤੁਹਾਡਾ ਮਹਾਰਾਜ? ਤੇ ਗੁਰੂ ਜੀ ਕਹਿਣ ਲੱਗੇ, ਮਰਦਾਨਿਆ, ਵਾਹਿਗੁਰੂ ਵਾਹਿਗੁਰੂ ਬੋਲਦਾ ਪਿੱਛੇ ਪਿੱਛੇ ਤੁਰੇ ਆਵੋ। ਸਾਧ ਸੰਗਤ ਜੀ, ਗੁਰੂ ਜੀ ਤੁਰੇ ਜਾ ਰਹੇ ਹਨ, ਸਾਹਮਣੇ ਇੱਕ ਬੜਾ ਭਿਆਨਕ ਜੰਗਲ ਨਜ਼ਰ ਆ ਰਿਹਾ ਹੈ। ਤੇ ਉਸ ਵੇਲੇ ਭਾਈ ਮਰਦਾਨੇ ਨੇ ਸੁਣਿਆ ਸੀ ਕਿ ਇਹ ਜੰਗਲ ਵਿੱਚ ਬੜੇ ਭਿਆਨਕ ਜਾਨਵਰ ਹਨ। ਉਹ ਕਹਿਣ ਲੱਗਿਆ, ਮਹਾਰਾਜ, ਤੁਸੀਂ ਮੇਰੀ ਗੱਲ ਸੁਣੋ ਇੱਕ ਵਾਰੀ ਕਿ ਪਾਤਸ਼ਾਹ, ਮੈਂ ਸੁਣਿਆ ਸੀ, ਇੱਥੇ ਲੋਕ ਗੱਲਾਂ ਕਰਦੇ ਸੀ ਕਿ ਇਹ ਜੰਗਲ ਵਿੱਚ ਬੜੇ ਵੱਡੇ ਵੱਡੇ ਜਾਨਵਰ ਹੈ, ਉਹ ਆਪਾਂ ਨੂੰ ਨੁਕਸਾਨ ਪਹੁੰਚਾ ਦੇਣਗੇ, ਆਪਾਂ ਨੂੰ ਖਾ ਜਾਣਗੇ। ਤੇ ਗੁਰੂ ਜੀ ਕਹਿੰਦੇ, ਮਰਦਾਨਿਆ, ਜਿੱਥੇ ਨਾਮ ਹੈ ਨਾ, ਉੱਥੇ ਡਰ ਦਾ ਕੋਈ ਟਿਕਾਣਾ ਨਹੀਂ, ਤੂੰ ਰੱਬ ਰੱਬ ਕਰਦਾ ਤੁਰਿਆ ਆਵੋ। ਸੰਗਤ ਜੀ, ਹੁਣ ਕੀ ਹੁੰਦਾ ਹੈ, ਗੁਰੂ ਪਾਤਸ਼ਾਹ ਉਸ ਜੰਗਲ ਦੇ ਤੇ ਅੰਦਰ ਪ੍ਰਵੇਸ਼ ਕਰਨ ਲੱਗੇ ਹਨ। ਤੇ ਉਸ ਵੇਲੇ ਮਰਦਾਨਾ ਕਹਿਣ ਲੱਗਿਆ, ਮਹਾਰਾਜ, ਆਪਾਂ ਰਸਤਾ ਬਦਲ ਲਈਏ, ਤੁਹਾਡਾ ਸੇਵਕ ਕਿੱਥੇ ਰਹਿੰਦਾ ਹੈ ਮਹਾਰਾਜ? ਗੁਰੂ ਜੀ ਕਹਿਣ ਲੱਗੇ, ਮਰਦਾਨਿਆ, ਤੂੰ ਤੁਰਿਆ, ਤੈਨੂੰ ਕਹਿਤਾ ਰੱਬ ਦਾ ਭਾਣਾ ਮੰਨ ਕੇ ਤੁਰਿਆ ਤੂੰ। ਉਸ ਤੋਂ ਬਾਅਦ ਸੰਗਤ ਜੀ, ਜਦੋਂ ਗੁਰੂ ਜੀ ਨੇ ਜੰਗਲ ਵਿੱਚ ਪ੍ਰਵੇਸ਼ ਕੀਤਾ ਹੈ ਨਾ, ਜਦੋਂ ਗੁਰੂ ਜੀ ਨੇ ਉਸ ਜੰਗਲ ਵਿੱਚ ਪ੍ਰਵੇਸ਼ ਕੀਤਾ ਹੈ ਨਾ ਸੰਗਤ ਜੀ, ਤੇ ਨਾਲ ਹੈ ਭਾਈ ਮਰਦਾਨਾ। ਉਹ ਜੰਗਲ ਇੰਨਾ ਸੰਘਣਾ ਹੈ, ਇੰਨਾ ਭਿਆਨਕ ਹੈ ਕਿ ਉੱਥੇ ਇਉਂ ਲੱਗਦਾ ਹੈ ਕਿ ਆਸੇ-ਪਾਸੇ ਪਤਾ ਨਹੀਂ ਕੀ ਹੈ, ਡਰ ਲੱਗ ਰਿਹਾ ਹੈ ਬੜਾ। ਜੰਗਲ ਭਿਆਨਕ ਹੈ, ਚਾਰੇ ਪਾਸੇ ਸੁੰਨਸਾਨ, ਸਿਰਫ ਰੁੱਖ ਹੀ ਰੁੱਖ ਹਨ। ਜਦੋਂ ਗੁਰੂ ਜੀ ਅੱਗੇ ਵਧ ਰਹੇ ਹਨ, ਜਿਵੇਂ ਜਿਵੇਂ ਗੁਰੂ ਜੀ ਅੱਗੇ ਵਧੀ ਜਾ ਰਹੇ ਹਨ, ਜੰਗਲ ਹੋਰ ਵੀ ਸੰਘਣਾ ਤੇ ਘਣਾ ਤੇ ਡਰਾਉਣਾ ਬਣੀ ਜਾਂਦਾ ਹੈ। ਤੇ ਸੰਗਤ ਜੀ, ਹੁਣ ਭਾਣਾ ਕੀ ਵਰਤਦਾ ਹੈ ਕਿ ਗੁਰੂ ਜੀ ਤੁਰੇ ਜਾ ਰਹੇ ਹਨ ਤੇ ਮੌਸਮ ਬੜਾ ਖਰਾਬ ਹੋ ਰਿਹਾ ਹੈ। ਇਉਂ ਲੱਗਦਾ ਹੈ ਜਿਵੇਂ ਬਾਰਿਸ਼ ਤੂਫਾਨ ਆਉਣ ਵਾਲਾ ਹੈ। ਉਸ ਵੇਲੇ ਭਾਈ ਮਰਦਾਨਾ ਕਹਿਣ ਲੱਗਿਆ, ਮਹਾਰਾਜ ਪਾਤਸ਼ਾਹ, ਉੱਪਰ ਦੇਖੋ, ਮੌਸਮ ਕਿੰਨਾ ਖਰਾਬ ਹੋ ਰਿਹਾ ਹੈ, ਆਪਾਂ ਕੋਈ ਟਿਕਾਣਾ ਲੱਭੀਏ ਜਿੱਥੇ ਜਾ ਕੇ ਆਪਾਂ ਬੈਠ ਸਕੀਏ, ਇਸ ਮੌਸਮ ਮੀਂਹ ਤੋਂ ਬਚ ਸਕੀਏ। ਤੇ ਗੁਰੂ ਜੀ ਕਹਿੰਦੇ, ਮਰਦਾਨਿਆ, ਬਸ ਥੋੜ੍ਹੀ ਦੂਰ ਹੈ, ਆਪਣੀ ਮੰਜ਼ਿਲ ਆਉਣ ਹੀ ਵਾਲੀ ਹੈ। ਸੰਗਤ ਜੀ, ਜਦੋਂ ਜਦੋਂ ਜਿਵੇਂ ਜਿਵੇਂ ਗੁਰੂ ਜੀ ਅੱਗੇ ਤੁਰੇ ਜਾ ਰਹੇ ਹਨ ਤੇ ਅੱਗੇ ਜਾ ਕੇ ਕੀ ਹੁੰਦਾ ਹੈ ਕਿ ਇੱਕ ਜਗ੍ਹਾ ਹੈ, ਉਹ ਜਗ੍ਹਾ ਬੜੀ ਥੋੜ੍ਹੀ ਜਿਹੀ ਖੁੱਲ੍ਹੀ ਹੈ, ਉੱਥੇ ਇੱਕ ਪਾਣੀ ਦਾ ਤਲਾਬ ਹੈ, ਉੱਥੇ ਇੱਕ ਪੱਥਰ ਦਾ ਟੁਕੜਾ ਪਿਆ ਹੋਇਆ ਹੈ। ਤੇ ਗੁਰੂ ਜੀ ਕਹਿੰਦੇ, ਮਰਦਾਨਿਆ, ਇੱਥੇ ਆਪਾਂ ਬਹਿ ਕੇ ਆਰਾਮ ਕਰਦੇ ਹਾਂ। ਤੇ ਕਹਿਣ ਲੱਗਿਆ ਮਰਦਾਨਾ, ਮਹਾਰਾਜ ਪਾਤਸ਼ਾਹ, ਇੱਥੇ ਆਰਾਮ ਕਰਨਾ ਹੈ ਮਹਾਰਾਜ? ਆਸੇ-ਪਾਸੇ ਆਪਾਂ ਨੂੰ ਮੌਤ ਨਜ਼ਰ ਆ ਰਹੀ ਹੈ ਮਹਾਰਾਜ ਮੈਨੂੰ ਤਾਂ। ਇੱਥੇ ਕੋਈ ਬੰਦਾ ਨਹੀਂ ਪਾਤਸ਼ਾਹ, ਕੋਈ ਪੰਛੀ ਨਹੀਂ ਹੈ, ਚਾਰੇ ਪਾਸੇ ਸੁਨਸਾਨ ਹੈ। ਤੇ ਗੁਰੂ ਜੀ ਕਹਿਣ ਲੱਗੇ, ਹਾਂ ਮਰਦਾਨਿਆ, ਆਪਾਂ ਇੱਥੇ ਹੀ ਆਰਾਮ ਕਰਨਾ ਹੈ। ਸੰਗਤ ਜੀ, ਉਸ ਵੇਲੇ ਕੀ ਹੁੰਦਾ ਹੈ ਨਾ, ਗੁਰੂ ਜੀ ਉਸ ਪੱਥਰ ਉੱਤੇ ਆਪਣਾ ਚੌਂਕੜਾ ਲਾ ਕੇ ਬੈਠ ਜਾਂਦੇ ਹਨ ਤੇ ਕੋਲ ਖੜ੍ਹਾ ਹੈ ਮਰਦਾਨਾ, ਬੜਾ ਘਬਰਾਇਆ ਹੋਇਆ ਹੈ ਕਿ ਅੱਜ ਤਾਂ ਪਾਤਸ਼ਾਹ ਨੇ ਬੜਾ ਬੁਰਾ ਫਸਾਇਆ ਹੈ। ਤੇ ਉਸ ਤੋਂ ਬਾਅਦ ਸੰਗਤ ਜੀ, ਭਾਣਾ ਇਹ ਵਰਤਦਾ ਹੈ ਕਿ ਮੌਸਮ ਬੜਾ ਖਰਾਬ ਹੈ, ਚਾਰੇ ਪਾਸੇ ਹਵਾਵਾਂ ਚੱਲ ਰਹੀਆਂ ਹਨ, ਸੰਨਾਟਾ ਛਾਇਆ ਹੋਇਆ ਹੈ ਤੇ ਇਉਂ ਲੱਗਦਾ ਹੈ ਕਿ ਹੁਣ ਵੀ ਕੁਛ ਆ ਗਿਆ, ਹੁਣ ਵੀ ਕੁਛ ਆ ਗਿਆ। ਤੇ ਗੁਰੂ ਜੀ ਕਹਿਣ ਲੱਗੇ, ਮਰਦਾਨਿਆ, ਰਬਾਬ ਵਜਾ, ਬਾਣੀ ਗਾਈਏ। ਉੱਥੇ ਗੁਰੂ ਜੀ ਨੇ ਬਾਣੀ ਗਾਈ ਹੈ। ਪਾਤਸ਼ਾਹ ਕਹਿੰਦੇ, ਪਸ਼ੂ ਪ੍ਰੇਤ ਮੁਗਧ ਕੋ ਤਾਰੇ, ਪਾਹਨ ਪਾਰ ਉਤਾਰੇ। ਨਾਨਕ ਦਾਸ ਤੇਰੀ ਸਰਣਾਈ, ਸਦਾ ਸਦਾ ਬਲਿਹਾਰੇ। ਗੁਰੂ ਪਾਤਸ਼ਾਹ ਕਹਿੰਦੇ, ਮਰਦਾਨਿਆ, ਤੂੰ ਰੱਬ ਦਾ ਨਾਮ ਜਪ, ਡਰਦਾ ਕਿਉਂ ਹੈ? ਗੁਰੂ ਕਹਿੰਦੇ, ਪਾਤਸ਼ਾਹ ਕਹਿੰਦੇ ਹਨ, ਪਸ਼ੂ ਪ੍ਰੇਤ ਮੁਗਧ ਭਏ ਸਰੋਤੇ, ਹਰ ਨਾਮਾ ਮੁਖ ਗਾਇਆ। ਤੇ ਗੁਰੂ ਜੀ ਉੱਥੇ ਨਾਮ ਜਪ ਰਹੇ ਹਨ, ਰਬਾਬ ਮਰਦਾਨਾ ਵਜਾ ਰਿਹਾ ਹੈ ਤੇ ਉਹਨਾਂ ਦੀ ਰਬਾਬ ਦੀ ਧੁਨ ਸੁਣ ਕੇ ਪੰਛੀ ਰੁਕ ਜਾਂਦੇ ਹਨ, ਹਵਾਵਾਂ ਥੰਮ ਜਾਂਦੀਆਂ ਹਨ, ਕਿਉਂਕਿ ਉਹਨਾਂ ਦੀ ਰਬਾਬ ਦੇ ਵਿੱਚ ਉਹ ਖਿੱਚ ਹੈ ਕਿ ਉਹਨਾਂ ਵਰਗੀ ਰਬਾਬ ਕੋਈ ਨਹੀਂ ਵਜਾ ਸਕਿਆ। ਜਦੋਂ ਗੁਰੂ ਜੀ ਨੇ ਆਪਣੇ ਨੇਤਰ ਬੰਦ ਕੀਤੇ ਹੈ, ਉਹਨਾਂ ਦਾ ਮਨ ਆਨੰਦ ਵਿੱਚ ਜੁੜ ਗਿਆ ਹੈ। ਅਚਾਨਕ ਝਾੜੀਆਂ ਵਿੱਚੋਂ ਇੱਕ ਭਿਆਨਕ ਸ਼ੇਰ ਦੀ ਆਵਾਜ਼ ਆਉਂਦੀ ਹੈ, ਦਹਾੜ। ਜਦੋਂ ਇੱਕ ਦਹਾੜ ਆਉਂਦੀ ਹੈ ਨਾ, ਇੱਕ ਗਰਜ ਉੱਠਦੀ ਹੈ ਜੰਗਲ ਵਿੱਚੋਂ, ਤੇ ਮਰਦਾਨਾ ਇੱਕਦਮ ਘਬਰਾ ਜਾਂਦਾ ਹੈ ਤੇ ਉਹ ਆਸੇ-ਪਾਸੇ ਵੇਖਦਾ ਹੈ ਕਿ ਇਹ ਆਵਾਜ਼ ਕਿੱਥੋਂ ਆਈ ਹੈ, ਕੋਈ ਆਸੇ-ਪਾਸੇ ਕੋਈ ਹੈ ਵੀ ਨਹੀਂ। 2-3 ਮਿੰਟਾਂ ਬਾਅਦ ਫਿਰ ਉਹ ਆਵਾਜ਼ ਆਉਂਦੀ ਹੈ ਬੜੀ ਭਿਆਨਕ, ਤੇ ਉਸ ਵੇਲੇ ਕਹਿੰਦਾ ਹੈ ਮਰਦਾਨਾ, ਮਹਾਰਾਜ, ਇਉਂ ਲੱਗਦਾ ਹੈ ਕਿ ਕੋਈ ਸ਼ੇਰ ਭੁੱਖਾ ਹੈ ਤੇ ਉਹ ਦਹਾੜ ਰਿਹਾ ਹੈ। ਤੇ ਗੁਰੂ ਜੀ ਕਹਿੰਦੇ, ਮਰਦਾਨਿਆ, ਰੱਬ ਰੱਬ ਕਰਦਾ ਰਹਿ, ਕਿਉਂ ਡਰਦਾ ਹੈ? ਤੇ ਅਚਾਨਕ ਝਾੜੀਆਂ ਵਿੱਚੋਂ ਇੱਕ ਭਿਆਨਕ ਸ਼ੇਰ ਨਿਕਲਿਆ, ਬੜਾ ਵੱਡਾ ਸ਼ੇਰ ਹੈ। ਉਸ ਦੀਆਂ ਅੱਖਾਂ ਇੱਕਦਮ ਜਗ ਰਹੀਆਂ ਹਨ, ਉਹਦੀਆਂ ਅੱਖਾਂ ਵਿੱਚ ਖੂਨ ਹੈ, ਉਹਦੀ ਅੱਖਾਂ ਵਿੱਚ ਭੁੱਖ, ਗੁੱਸਾ ਹੈ। ਉਹ ਸ਼ੇਰ ਇੰਨਾ ਭਿਆਨਕ ਹੈ ਕਿ ਉਹਦਾ ਰੂਪ ਇੰਨਾ ਕਰੂਪ ਹੈ। ਉਸ ਵੇਲੇ ਭਾਈ ਮਰਦਾਨਾ ਮਹਾਰਾਜ ਕਹਿੰਦਾ, ਪਾਤਸ਼ਾਹ, ਹੁਣ ਆਪਾਂ ਨੂੰ ਕੌਣ ਬਚਾਵੇਗਾ? ਦੇਖੋ ਪਾਤਸ਼ਾਹ, ਸਾਹਮਣੇ ਇੱਕ ਸ਼ੇਰ ਆ ਰਿਹਾ ਹੈ, ਉਹਦੀਆਂ ਅੱਖਾਂ ਵੇਖੋ, ਦੰਦ ਕਿੰਨੇ ਤਿੱਖੇ ਹੈ, ਇਹ ਤਾਂ ਆਪਾਂ ਨੂੰ ਮਾਰ ਦੇਵੇਗਾ ਪਾਤਸ਼ਾਹ। ਉਸ ਤੋਂ ਬਾਅਦ ਸੰਗਤ ਜੀ, ਭਾਣਾ ਕੀ ਵਰਤਦਾ ਹੈ, ਉਹ ਸ਼ੇਰ ਗੁਰੂ ਜੀ ਵੱਲ ਵਧ ਰਿਹਾ ਹੈ ਤੇ ਭਾਈ ਮਰਦਾਨਾ ਉਹ ਬੜਾ ਡਰਿਆ ਹੋਇਆ ਹੈ, ਘਬਰਾਈ ਜਾਂਦਾ ਹੈ। ਪਰ ਗੁਰੂ ਜੀ ਸ਼ਾਂਤ ਚਿੱਤ ਬੈਠੇ ਹਨ, ਉਹਨਾਂ ਨੂੰ ਕੋਈ ਡਰ ਨਹੀਂ ਹੈ, ਉਹ ਚੁੱਪ ਕਰਕੇ ਬੈਠੇ ਹਨ, ਆਪਣਾ ਨਾਮ ਜਪੀ ਜਾਂਦੇ ਹਨ। ਤੇਰੇ ਦਰਸ਼ਨ ਦੀ ਲਿਸ਼ਕ ਕਮਾਲ, ਸ਼ੇਰ ਵੀ ਨਿਵ ਗਏ ਨੇ। ਬਾਬਾ ਨਾਨਕ, ਤੇਰੇ ਦਰ ਤੇ ਕਾਲ ਵੀ ਨਿਵ ਗਏ ਨੇ। ਗੁਰੂ ਜੀ ਨੇ ਸ਼ੇਰ ਦੀਆਂ ਅੱਖਾਂ ਵਿੱਚ ਅੱਖਾਂ ਪਾਈਆਂ ਹਨ ਤੇ ਸ਼ੇਰ ਜੋ ਉਸ ਵੇਲੇ ਉਹਦੀ ਤਾਕਤ ਸੀ ਨਾ, ਉਹ ਐਉਂ ਆਇਆ ਜਿਵੇਂ ਆਉਂਦਾ ਹੀ ਗੁਰੂ ਜੀ ਨੂੰ ਮਾਰ ਦੇਵੇਗਾ। ਪਰ ਜਦੋਂ ਗੁਰੂ ਜੀ ਨੇ ਉਹਦੇ ਵੱਲ ਵੇਖਿਆ ਹੈ ਨਾ, ਸ਼ੇਰ ਵੱਲ, ਤੇ ਉਸ ਵੇਲੇ ਉਹ ਸ਼ੇਰ ਇੱਕਦਮ ਸ਼ਾਂਤ ਹੋ ਜਾਂਦਾ, ਆਪਣੇ ਦਹਾੜ ਭੁੱਲ ਜਾਂਦਾ ਹੈ। ਉਸ ਵੇਲੇ ਗੁਰੂ ਜੀ ਨੇ ਉਹਨੂੰ ਆਖਿਆ ਹੈ, "ਥੰਮ ਜਾ," ਤੇ ਸ਼ੇਰ ਇੱਕਦਮ ਰੁਕ ਜਾਂਦਾ ਹੈ। ਉਸ ਤੋਂ ਬਾਅਦ ਸੰਗਤ ਜੀ ਕੀ ਹੁੰਦਾ ਹੈ, ਸ਼ੇਰ ਹੌਲੀ ਹੌਲੀ ਅੱਗੇ ਵਧ ਰਿਹਾ ਅਤੇ ਗੁਰੂ ਜੀ ਦੇ ਚਰਨਾਂ ਵਿੱਚ ਆ ਕੇ ਬੈਠ ਜਾਂਦਾ, ਮੱਥਾ ਟੇਕਿਆ। ਉਸ ਦੇ ਅੰਦਰਲਾ ਜਾਨਵਰ ਮਰ ਚੁੱਕਿਆ ਸੀ, ਉਹ ਸ਼ੇਰ ਦੀ ਅੰਦਰਲੀ ਤਾਕਤ ਖਤਮ ਹੋ ਚੁੱਕੀ ਸੀ। ਉਹ ਗੁਰੂ ਜੀ ਦੇ ਕੋਲੇ ਆ ਕੇ ਬੱਚਿਆਂ ਵਾਂਗ ਬੈਠ ਜਾਂਦਾ ਹੈ। ਕਹਿੰਦੇ ਨੇ ਕਿ ਜੰਗਲੀ ਜਾਨਵਰ ਦਾ ਸੁਭਾਅ ਬਦਲਣਾ ਅਸੰਭਵ ਨਹੀਂ। ਬਹੁਤ ਪਾਤਸ਼ਾਹ ਕਹਿੰਦੇ, ਇਹ ਜਾਨਵਰਾਂ ਦਾ ਪਤਾ ਨਹੀਂ ਕੀ ਕਰਨਾ ਇਹਨਾਂ ਨੇ। ਪਰ ਗੁਰੂ ਨਾਨਕ ਜੀ ਦੀ ਨਜ਼ਰ ਉਸ ਉੱਪਰ ਪੈਂਦੀ ਹੈ ਤੇ ਉਹ ਸ਼ੇਰ ਆਪਣੀ ਦਹਾੜ ਭੁੱਲ ਜਾਂਦਾ ਹੈ। ਜੋ ਲੋਹੇ ਨੂੰ ਸੋਨਾ ਤੇ ਉਹਦੀ ਜਿਹੜੀ ਨਜ਼ਰ ਹੈ ਨਾ ਗੁਰੂ ਜੀ ਦੀ, ਪਸ਼ੂਆਂ ਨੂੰ ਵੀ ਸੰਤ ਬਣਾ ਦਿੰਦੀ ਹੈ, ਲੋਹੇ ਨੂੰ ਸੋਨਾ ਕਰ ਦਿੰਦੀ ਹੈ ਪਾਤਸ਼ਾਹ ਜੀ ਦੀ ਨਜ਼ਰ। ਤੇ ਗੁਰੂ ਜੀ ਉਸ ਸਮੇਂ ਉਹ ਸ਼ੇਰ ਦੇ ਸਿਰ ਤੇ ਹੱਥ ਰੱਖਦੇ ਹਨ ਤੇ ਬਾਣੀ ਪੜ੍ਹੀ ਪਾਤਸ਼ਾਹ ਜੀ ਨੇ, "ਪਸ਼ੂ ਪ੍ਰੇਤ ਮੁਗਧ ਭਏ ਸਰੋਤੇ, ਹਰ ਨਾਮਾ ਮੁਖ ਗਾਇਆ।" ਤੇ ਉਹ ਸ਼ੇਰ ਉਸ ਵੇਲੇ ਬਾਣੀ ਸੁਣਨ ਲੱਗ ਪਿਆ ਤੇ ਉਹ ਆਪਣੀ ਜਿਹੜੀ ਦਹਾੜ, ਉਹਦੀ ਤਾਕਤ ਖਤਮ ਹੋ ਗਈ ਤੇ ਉਹ ਭੁੱਲ ਗਿਆ ਕਿ ਮੈਂ ਕੌਣ ਹਾਂ। ਗੁਰੂ ਜੀ ਬਚਨ ਕਰਦੇ ਹਨ, ਉਹਨਾਂ ਨੇ ਬਚਨ ਕੀਤਾ ਹੈ, "ਜਾ ਸੇਵਕਾ, ਹੁਣ ਹਿੰਸਾ ਤਿਆਗ ਦੇ, ਵਾਹਿਗੁਰੂ ਦਾ ਨਾਮ ਜਪਣਾ ਸ਼ੁਰੂ ਕਰ ਦੇ।" ਗੁਰੂ ਜੀ ਕਹਿੰਦੇ ਸ਼ੇਰ ਨੂੰ ਕਿ ਤੂੰ ਹੁਣ ਡਰਾਉਣਾ ਛੱਡ ਦੇ ਤੇ ਤੂੰ ਸ਼ਰਨ ਵਿੱਚ ਆ ਜਾ। ਤੇ ਉਹ ਸ਼ੇਰ ਗੁਰੂ ਜੀ ਦੇ ਕੋਲੇ ਬੈਠਾ ਹੈ ਤੇ ਇਹ ਸਭ ਵੇਖ ਰਿਹਾ ਹੈ। ਮਰਦਾਨਾ ਕਹਿਣ ਲੱਗਿਆ, "ਮਹਾਰਾਜ, ਇਹ ਕੀ ਕੌਤਕ ਹੈ ਪਾਤਸ਼ਾਹ? ਇਹ ਜਾਨਵਰ ਹੈ, ਮਾਸਾਹਾਰੀ, ਖੂੰਖਾਰ ਹੈ, ਇਹ ਤੁਹਾਡਾ ਸੇਵਕ ਬਣ ਗਿਆ ਪਾਤਸ਼ਾਹ, ਇਹ ਕੀ ਮਹਿਮਾ ਹੈ ਮਹਾਰਾਜ?" ਮਰਦਾਨਾ ਕਹਿਣ ਲੱਗਿਆ ਮਹਾਰਾਜ ਨੂੰ। ਸਾਧ ਸੰਗਤ ਜੀ, ਉਹ ਸ਼ੇਰ ਉਸ ਜੰਗਲ ਵਿੱਚ ਗੁਰੂ ਜੀ ਦਾ ਉੱਥੇ ਰਹੇ ਹਨ ਗੁਰੂ ਜੀ 2 ਦਿਨ, ਤੇ ਉੱਥੇ ਉਹ ਸ਼ੇਰ ਨੇ ਗੁਰੂ ਜੀ ਦਾ ਪਹਿਰਾ ਦਿੱਤਾ ਹੈ ਤੇ ਆਸੇ-ਪਾਸੇ ਗੁਰੂ ਜੀ ਵਾਸਤੇ ਫਲ ਲੈ ਕੇ ਆਉਂਦਾ ਹੈ ਤੇ ਗੁਰੂ ਜੀ ਦੀ ਸੇਵਾ ਕਰਦਾ ਹੈ। ਉਸ ਨੇ ਮਾਸ ਖਾਣਾ ਛੱਡ ਦਿੱਤਾ।
ਸਾਧ ਸੰਗਤ ਜੀ, ਉਹ ਸ਼ੇਰ ਤਾਂ ਜੰਗਲ ਵਿੱਚ ਸੀ, ਪਰ ਇੱਕ ਸ਼ੇਰ ਸਾਡੇ ਅੰਦਰ ਵੀ ਬੈਠਾ ਹੈ। ਮਹਾਰਾਜ ਕਹਿੰਦੇ, ਉਹ ਸ਼ੇਰ ਕਿਹੜਾ ਹੈ? ਉਹ ਹੈ ਹੰਕਾਰ, ਕ੍ਰੋਧ। ਪਾਤਸ਼ਾਹ ਕਹਿੰਦੇ ਹੰਕਾਰ ਦਾ ਤੇ ਕ੍ਰੋਧ ਦਾ ਜਿਹੜਾ ਸ਼ੇਰ ਹੈ ਨਾ, ਉਹ ਬੜਾ ਭਿਆਨਕ ਹੈ। ਜਿਵੇਂ ਉਹ ਸ਼ੇਰ ਨੇ ਗੁਰੂ ਜੀ ਤੇ ਆ ਕੇ ਹਮਲਾ ਕੀਤਾ ਹੈ ਨਾ, ਕਹਿੰਦੇ ਇਹ ਜਿਹੜਾ ਹੰਕਾਰ ਦਾ ਸ਼ੇਰ ਹੈ ਨਾ, ਇਹ ਵੀ ਬੰਦੇ ਦੇ ਅੰਦਰ ਬੈਠਾ ਹੈ, ਇਹ ਵੀ ਹਮਲੇ ਕਰਦਾ ਹੈ ਲੋਕਾਂ ਉੱਤੇ। ਪਾਤਸ਼ਾਹ ਕਹਿੰਦੇ ਜੇ ਅਸੀਂ ਵੀ ਆਪਣੀ ਮੱਤ ਗੁਰੂ ਅੱਗੇ ਰੱਖ ਦਈਏ ਤਾਂ ਸਾਡਾ ਜੀਵਨ ਵੀ ਸ਼ਾਂਤ ਹੋ ਸਕਦਾ ਹੈ। ਉਹ ਸ਼ੇਰ ਵਾਂਗੂ ਅਸੀਂ ਵੀ ਅੰਦਰੋਂ ਸ਼ਾਂਤ ਹੋ ਸਕਦੇ ਹਾਂ। ਗੁਰੂ ਨਾਨਕ ਪਾਤਸ਼ਾਹ ਜੀ ਦੀ ਮਹਿਮਾ ਗਾਉਂਦੇ ਰਹੀਏ ਤੇ ਉਹਦਾ ਨਾਮ ਜਪਦੇ ਰਹੀਏ। ਪਾਤਸ਼ਾਹ ਦਾ ਨਾਮ ਬੜਾ ਅਨਮੋਲ ਹੈ। ਧੰਨ ਨਾਨਕ ਤੇਰੀ ਵਡਿਆਈ। ਪਾਤਸ਼ਾਹ ਜੀਵ ਵੀ ਸਭ ਤਾਰ ਦਿੱਤੇ, ਜੰਗਲ ਦੇ ਰਾਜੇ ਵੀ ਤੂੰ ਸੇਵਾ ਵਿੱਚ ਲਾ ਦਿੱਤੇ, ਇਹ ਤੇਰੀ ਵਡਿਆਈ ਹੈ। ਧੰਨ ਗੁਰੂ ਨਾਨਕ ਜੀ, ਜਿਸ ਦੇ ਚਰਨਾਂ ਵਿੱਚ ਧੂੜ।